ਭਗਤ ਨਾਮਦੇਵ ਜੀ ਜਿਨ੍ਹਾਂ ਨੇ ਇੰਨੀ ਕੁ ਬੰਦਗੀ ਕੀਤੀ, ਇੰਨਾ ਕੁ ਸਿਮਰਨ ਕੀਤਾ, ਔਰ ਵੱਡੀ ਗੱਲ ਪਰਮੇਸ਼ਰ ਉੱਤੇ ਪੂਰਨ ਭਰੋਸਾ। ਹੁਣ ਬੰਦਗੀ ਸਿਮਰਨ ਬਹੁਤ ਕਰਦੇ ਨੇ, ਪਰ ਭਰੋਸਾ ਜਿਹੜਾ ਹੈ ਨਾ, ਸਦਕ ਜਿਹੜਾ ਵਿਸ਼ਵਾਸ ਹੈ, ਇਹ ਕਿਸੇ ਕਿਸੇ ਦੇ ਅੰਦਰ ਪੈਦਾ ਹੁੰਦਾ ਹੈ। ਭਗਤ ਨਾਮਦੇਵ ਜੀ ਜਿਨ੍ਹਾਂ ਦਾ ਜਨਮ ਹੈਦਰਾਬਾਦ ਦੇ ਨੇੜੇ ਇੱਕ ਨਗਰ ਹੈ ਨਰਸੀ, ਨਰਸੀ ਬ੍ਰਾਹਮਣੀ ਕਰਕੇ ਨਾਮ ਵੀ ਆਉਂਦਾ ਹੈ, ਉਸ ਨਗਰ ਦੇ ਵਿੱਚ ਆਪ ਜੀ ਦਾ ਜਨਮ ਹੁੰਦਾ ਹੈ ਤੇਰਾਂ ਸੌ ਤੇ ਸਤਾਈ ਬਿਕਰਮੀ, ਕੱਤਕ ਸੁਦੀ ਏਕਮ ਤੇ ਦਿਨ ਐਤਵਾਰ, ਅੰਮ੍ਰਿਤ ਵੇਲੇ ਦਾ ਭਗਤ ਜੀ ਦਾ ਜਨਮ। ਬਹੁਤ ਸਤਿਕਾਰਯੋਗ ਦਾਮਾ ਸੇਠ ਜਿਹੜੇ ਦਰਜੀ ਦਾ ਕੰਮ ਕਰਦੇ ਸੀ, ਤੇ ਮਾਤਾ ਗੋਣਾਈ ਜਿਨ੍ਹਾਂ ਨੂੰ ਗੋਨਾ ਬਾਈ ਕਰਕੇ ਵੀ ਉਹਨਾਂ ਦਾ ਨਾਮ ਲਿਆ ਜਾਂਦਾ, ਉਹਨਾਂ ਦੇ ਪਵਿੱਤਰ ਗ੍ਰਹਿ ਦੇ ਵਿੱਚ ਆਪ ਜੀ ਦਾ ਆਗਮਨ ਹੁੰਦਾ ਭਗਤ ਨਾਮਦੇਵ ਦਾ। ਹੁਣ ਪਵਿੱਤਰ ਘਰ ਮੈਂ ਇਸ ਵਾਸਤੇ ਕਿਹਾ ਕਿਉਂਕਿ ਦਾਮਾ ਸੇਠ ਸੀ ਨਾ ਜਿਹੜਾ ਭਗਤ ਨਾਮਦੇਵ ਜੀ ਦੇ ਪਿਤਾ ਜੀ, ਇਹ ਪਹਿਲਾਂ ਤੋਂ ਹੀ ਬਹੁਤ ਵੱਡੇ ਪ੍ਰਭੂ ਦੇ ਉਪਾਸ਼ਕ ਸੀ, ਰੱਬ ਦੇ ਉਪਾਸ਼ਕ ਸੀ। ਔਰ ਇਹਨਾਂ ਦੇ ਦਾਦੇ ਪੜਦਾਦਿਆਂ ਤੋਂ ਪਹਿਲਾਂ ਹੀ ਪੁਰਾਤਨ ਇੱਕ ਇਹਨਾਂ ਦੀ ਇਹ ਮਰਿਆਦਾ ਚੱਲੀ ਆਉਂਦੀ ਸੀ ਵੀ ਆਪਣੇ ਕਿਰਤ ਦੇ ਨਾਲ ਨਾਲ, ਦੁਨਿਆਵੀ ਕਿਰਤ ਦੇ ਨਾਲ ਜਿਹੜੀ ਦਰਗਾਹੀ ਕਿਰਤ ਹੈ ਉਹ ਵੀ ਲਾਜ਼ਮੀ ਕਰਨੀ ਹੈ, ਜ਼ਰੂਰੀ ਹੈ। ਔਰ ਭਜਨ, ਬੰਦਗੀ, ਸਿਮਰਨ, ਪੂਜਾ ਪਾਠ ਇਹ ਪਹਿਲਾਂ ਤੋਂ ਹੀ ਇਸ ਪਰਿਵਾਰ ਦੇ ਵਿੱਚ ਚੱਲਦਾ ਰਿਹਾ। ਔਰ ਜਿਸ ਪਰਿਵਾਰ ਦੇ ਵਿੱਚ ਸੇਵਾ, ਸਿਮਰਨ, ਪੂਜਾ ਪਾਠ ਹੋਵੇ ਨਾ, ਜਿੱਥੇ ਪ੍ਰਭੂ ਪਰਮੇਸ਼ਰ ਦੀ ਯਾਦ ਹੋਵੇ, ਉਹ ਘਰ ਸੱਚਖੰਡ ਹੁੰਦਾ ਹੈ, ਪਵਿੱਤਰ ਹੁੰਦਾ ਹੈ। ਜਿੱਥੇ ਨਾਮ ਜਪੀਏ ਮੇਰੇ ਪਿਆਰੇ, ਸੇ ਅਸਲ ਸੋਇਨ ਚੁਬਾਰੇ। ਉਹ ਸਤਿਗੁਰੂ ਜੀ ਕਹਿੰਦੇ ਨੇ ਚੁਬਾਰਿਆਂ ਵਰਗਾ ਉੱਥੇ ਸੁੱਖ ਮਿਲਦਾ ਹੈ ਜਿੱਥੇ ਪਰਮੇਸ਼ਰ ਦਾ ਨਾਮ ਹੋਵੇ, ਸਿਮਰਨ ਹੋਵੇ। ਤੇ ਜਿੱਥੇ ਨਾਮ ਨਹੀਂ ਨਾ ਜਪਿਆ ਜਾਂਦਾ, ਜਿੱਥੇ ਨਾਮ ਨਾ ਜਪੀਏ ਮੇਰੇ ਗੋਇੰਦਾ ਸੇਈ ਨਗਰ ਉਜਾੜੀ ਜੀ, ਉਹ ਉਜਾੜਾਂ ਵਰਗੇ ਨੇ। ਤੇ ਜਿੱਥੇ ਨਾਮ ਜਪਿਆ ਜਾਂਦਾ ਉਹ ਪਵਿੱਤਰ ਧਰਤੀ ਹੈ, ਪਵਿੱਤਰ ਸਥਾਨ ਹੈ, ਪਵਿੱਤਰ ਘਰ ਹੈ, ਪਵਿੱਤਰ ਮਾਂ ਬਾਪ ਨੇ।
ਤੇ ਦਾਮਾ ਸੇਠ ਤੇ ਮਾਤਾ ਗੋਨਾ ਬਾਈ ਇਹ ਬਹੁਤ ਜ਼ਿਆਦਾ ਸੰਤ ਸੇਵੀ, ਇੱਕ ਦੂਸਰੇ ਦੇ ਉੱਤੇ ਭਰੋਸਾ, ਵਿਸ਼ਵਾਸ ਔਰ ਰੱਬ ਦੇ ਉੱਤੇ ਭਰੋਸਾ, ਇਹ ਸਭ ਤੋਂ ਵੱਡੀ ਗੱਲ ਸੀ। ਇਹ ਸੰਸਕਾਰ ਭਗਤ ਜੀ ਨੂੰ ਆਪਣੇ ਘਰ ਦੇ ਵਿੱਚੋਂ ਹੀ ਮਿਲੇ। ਪਰਮੇਸ਼ਰ ਦਾ ਸਿਮਰਨ, ਬੰਦਗੀ, ਭਜਨ, ਇਹ ਆਪਣੇ ਘਰ ਦੇ ਵਿੱਚੋਂ ਹੀ ਸੰਸਕਾਰ ਮਿਲੇ। ਤੇ ਜਦੋਂ ਘਰ ਦੇ ਵਿੱਚ ਜੋ ਕੁਝ ਵੀ ਕੋਈ ਹੁੰਦਾ, ਕਰਮ ਕੋਈ ਦੇਖਦਾ ਨਾ ਬੱਚਾ, ਤੇ ਕੁਦਰਤੀ ਗੱਲ ਆ ਬੱਚੇ ਦੇ ਅੰਦਰ ਵੀ ਉਸੇ ਤਰ੍ਹਾਂ ਦੀ ਭਾਵਨਾ ਪੈਦਾ ਹੁੰਦੀ ਆ ਵੀ ਮੈਂ ਵੀ ਇਸੇ ਤਰ੍ਹਾਂ ਕਰਾਂ। ਜੇ ਕੋਈ ਪੂਜਾ ਪਾਠ ਕਰਦਾ, ਉਹ ਬੱਚੇ ਵੀ ਪੂਜਾ ਪਾਠ ਕਰਨੀ ਸ਼ੁਰੂ ਕਰ ਦਿੰਦੇ ਨੇ। ਤੇ ਜੇ ਕੋਈ ਸਿਮਰਨ ਕਰਦਾ, ਦਾਨ ਪੁੰਨ ਕਰਦਾ, ਤੇ ਬੱਚੇ ਵੀ ਉਸੇ ਤਰ੍ਹਾਂ ਦਾ ਦਾਨ ਪੁੰਨ ਕਰਨਾ ਸ਼ੁਰੂ ਕਰ ਦਿੰਦੇ ਨੇ। ਤੇ ਭਗਤ ਨਾਮਦੇਵ ਜੀ ਵੀ ਆਪਣੇ ਮਾਂ-ਬਾਪ ਵੱਲ ਵੇਖ ਕੇ ਉਸੇ ਤਰ੍ਹਾਂ ਜੀ ਦੀ ਭਗਤੀ ਕਰਨ ਲੱਗ ਪਏ, ਕਿਉਂਕਿ ਵਿਠਲ ਭਗਤ ਸੀ, ਸੰਤ ਸੇਵੀ, ਜਨਮ ਤੋਂ ਹੀ ਇਹ ਸੰਸਕਾਰ ਮਿਲ ਗਏ। ਤੇ ਭਗਤ ਨਾਮਦੇਵ ਜੀ ਬਸ ਬਹਿ ਜਾਂਦੇ ਇਕਾਂਤ ਦੇ ਵਿੱਚ, ਬਸ ਸਿਮਰਨ ਕਰਨ ਲੱਗ ਜਾਂਦੇ। ਮਾਤਾ ਪਿਤਾ ਬੜੇ ਪ੍ਰਸੰਨ ਹੁੰਦੇ, ਕਿਉਂਕਿ ਉਹਨਾਂ ਦੇ ਆਪਣੇ ਅੰਦਰ ਸਿਮਰਨ ਸੀ। ਜਿਹੜੇ ਧਰਮ ਦੇ ਰਾਹ ਤੇ ਚੱਲਦੇ ਨੇ ਨਾ, ਉਹਨਾਂ ਦੀ ਜੇ ਔਲਾਦ ਧਰਮ ਦੇ ਰਾਹ ਤੇ ਚੱਲ ਪਏ, ਬੜੇ ਖੁਸ਼ ਹੁੰਦੇ ਨੇ। ਤੇ ਮਾਤਾ ਪਿਤਾ ਬੜੇ ਖੁਸ਼ ਵੀ ਸਾਡਾ ਬੱਚਾ, ਸਾਡਾ ਪੁੱਤ ਵੀ ਸਾਡੇ ਰਾਹ ਤੇ ਹੈ, ਚੰਗੀ ਗੱਲ ਹੈ। ਮਾੜਿਆਂ ਨਾਲ ਨਹੀਂ ਬਹਿੰਦਾ, ਚੰਗੇ ਬੱਚਿਆਂ ਨੂੰ ਬਿਠਾ ਕੇ ਨਾਲ ਬਸ ਚੌਂਕੜਾ ਲਾ ਲੈਂਦਾ ਹੈ, ਬੜੇ ਖੁਸ਼। ਤੇ ਇੱਕ ਸਮਾਂ ਇਸ ਤਰ੍ਹਾਂ ਦਾ ਵੀ ਆਇਆ ਜਦੋਂ ਬਚਪਨ ਤੋਂ ਲਗਨ ਲੱਗ ਗਈ, ਸੇਵਾ ਸਿਮਰਨ ਕਰਨ ਲੱਗ ਪਏ, ਸੰਸਕਾਰ ਚੰਗੇ ਮਿਲ ਗਏ। ਤੇ ਪਿਤਾ ਜੀ, ਭਗਤ ਨਾਮਦੇਵ ਜੀ ਦੇ ਪਿਤਾ ਜੀ, ਇੱਕ ਸਮਾਂ ਐਸਾ ਆਇਆ ਉਹਨਾਂ ਨੂੰ ਨਾ ਬਾਹਰ ਜਾਣਾ ਪੈ ਗਿਆ। ਹੁਣ ਬਾਹਰ ਜਾਣ ਦੇ ਵਿੱਚ ਵੀ ਇੱਕ ਬੜੀ ਵੱਡੀ ਮੁਸ਼ਕਲ ਸੀ। ਮੁਸ਼ਕਲ ਇਹ ਸੀ, ਰੋਜ਼ ਅੰਮ੍ਰਿਤ ਵੇਲੇ ਗਊ ਦਾ ਦੁੱਧ ਚੋਣਾ ਤੇ ਉਹਦਾ ਭੋਗ ਵਿਠਲ ਨੂੰ ਲਵਾਉਣਾ। ਇਹ ਨਾਂ ਨੇ ਕੋਈ ਕੁਛ ਕਿਸੇ ਨਾਮ ਨਾਲ ਪਰਮੇਸ਼ਰ ਨੂੰ ਯਾਦ ਕਰਦਾ, ਕੋਈ ਕਿਸੇ ਨਾਮ ਦੇ ਨਾਲ ਯਾਦ ਕਰਦਾ। ਹੁਣ ਵਿਠਲ ਕਹਿੰਦੇ ਸੀ, ਭੋਗ ਲਵਾਉਣਾ, ਗਊ ਚੋਣੀ, ਥਾਲ ਦੇ ਵਿੱਚ ਬੜੇ ਪਿਆਰ ਨਾਲ ਬਰਤਨ ਸਜਾ ਕੇ, ਗੜਵੇ ਵਿੱਚ ਦੁੱਧ ਪਾ ਕੇ, ਨਾਲ ਕੌਲਾ, ਜਿਵੇਂ ਦੁੱਧ ਕੌਲੇ ਵਿੱਚ ਪਾ ਪਾ ਕੇ ਪੀਂਦੇ ਆ, ਭਾਵਨਾ ਦੇ ਨਾਲ ਰੱਖਣਾ।
ਹੁਣ ਭੋਗ ਲਵਾਉਣ ਨੂੰ ਦੇ ਤਕਰੀਬਨ ਹਰ ਧਰਮ ਦੇ ਵਿੱਚ ਭੋਗ ਦੀ ਮਰਿਆਦਾ, ਪਰ ਭਾਵਨਾ ਅੱਡੋ ਅੱਡੀ। ਹੁਣ ਹਰ ਧਰਮ ਦੇ ਵਿੱਚ ਪਰਮੇਸ਼ਰ ਨੂੰ, ਰੱਬ ਨੂੰ ਹਾਜ਼ਰ ਨਾਜ਼ਰ ਸਾਰੇ ਜਾਣਦੇ ਨੇ ਵੀ ਰੱਬ ਹੈ, ਪਰ ਜਦੋਂ ਭੋਗ ਲਵਾਉਣਾ ਹੁੰਦਾ ਨਾ, ਉਦੋਂ ਕਦੇ ਦੇਖਿਓ ਫਿਰ ਇਉਂ ਲੱਗਦਾ ਵੀ ਰੱਬ ਨਹੀਂ। ਕੜਾਹ ਪ੍ਰਸ਼ਾਦ ਦਾ ਭੋਗ ਲਵਾਉਣਾ ਹੋਵੇ ਨਾ, ਕੜਾਹੀ ਅੱਗੇ ਰੱਖ ਦੇਣੀ ਜਾਂ ਵੱਡੀ ਸਾਰੀ ਪਰਾਤ ਵਿੱਚ ਦੇਗ ਪਾ ਕੇ ਰੱਖ ਦੇਣੀ। ਦੱਸੋ, ਜੇ ਤੁਸੀਂ ਹਾਜ਼ਰ ਨਾਜ਼ਰ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੰਨਦੇ ਹੋ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੁਹਾਡੀ ਪਰਾਤ ਵਿੱਚ ਭੋਗ ਲਾਉਣਗੇ। ਮੰਨਦੇ ਹਾਜ਼ਰ ਨਾਜ਼ਰ ਤੇ ਕਹਿੰਦੇ ਆ ਖਾ ਪਰਾਤ ਵਿੱਚ। ਜੇ ਹਾਜ਼ਰ ਨਾਜ਼ਰ ਨੇ ਫਿਰ ਥਾਲ ਸਜਾਓ, ਥਾਲ ਰੱਖੋ, ਵਿੱਚ ਕੌਲੀਆਂ ਰੱਖੋ, ਬਰਤਨ ਰੱਖੋ, ਬੜੇ ਪਿਆਰ ਨਾਲ ਉਹਦੇ ਵਿੱਚ ਸਜਾ ਕੇ, ਜਿਵੇਂ ਕਿਸੇ ਵੱਡੇ ਨੂੰ, ਆਪਣੇ ਨੂੰ, ਸਤਿਕਾਰਯੋਗ ਨੂੰ ਕੌਲੀਆਂ ਦੇ ਵਿੱਚ ਪਰੋਸ ਕੇ ਸਤਿਕਾਰ ਨਾਲ ਆਪਾਂ ਭੇਟਾ ਕਰਦੇ ਹਾਂ, ਲਓ ਛਕੋ, ਫੇਰ ਗੱਲ ਬਣਦੀ ਆ। ਭਗਤ ਨਾਮਦੇਵ ਜੀ ਦੇ ਪਿਤਾ ਜੀ ਵੀ ਇਸੇ ਤਰ੍ਹਾਂ ਥਾਲ ਸਜਾ ਕੇ ਦੁੱਧ ਗੜਵੇ ਚ ਪਾ ਕੇ, ਦੂਧ ਕਟੋਰੈ ਗੜਵੈ ਪਾਨੀ, ਕਪਲ ਗਾਏ ਨਾਮੈ ਦੋਹੇ ਆਨੀ। ਦੋਹਣਾ ਭਾਵ ਚੋਣਾ, ਦੂਧ ਕਟੋਰੈ ਗੜਵੈ ਪਾਣੀ, ਕਟੋਰੇ ਵਿੱਚ ਦੁੱਧ ਤੇ ਗੜਵੇ ਚ ਨਾਲ ਜਲ ਵੀ, ਜਲ ਵੀ ਪ੍ਰਭੂ ਪਰਮੇਸ਼ਰ ਜੀ ਨੂੰ ਜੇ ਲੋੜ ਹੈ ਹੱਥ ਸੁੱਚੇ ਕਰਨ ਵਾਸਤੇ ਜਾਂ ਛਕਣ ਵਾਸਤੇ, ਉਹ ਵੀ ਨਾਲ ਹੀ ਹੈ, ਨਾਲ ਹੀ ਦੁੱਧ ਦੇ ਦਿੰਦਾ। ਇਸ ਤਰ੍ਹਾਂ ਇਹਨਾਂ ਦੇ ਪਿਤਾ ਜੀ ਦੀ ਵੀ ਇਹੀ ਮਰਿਆਦਾ ਸੀ। ਹੁਣ ਪਿਤਾ ਜੀ ਨੇ ਬਾਹਰ ਜਾਣਾ ਸੀ ਤੇ ਹੁਣ ਮੁਸ਼ਕਲ ਇਹ ਸੀ ਵੀ ਹੁਣ ਮੇਰੇ ਤੋਂ ਬਾਅਦ ਨੇਮ ਨਾਲ ਅਹ ਕੌਣ ਭੋਗ ਲਵਾਇਆ ਕਰੇਗਾ। ਤੇ ਮਾਤਾ ਕਹਿਣ ਲੱਗੀ, ਨਾਮਦੇਵ ਨੂੰ ਸਮਝਾ ਜਾਓ, ਨਾਮਦੇਵ ਲਵਾ ਦਿਆ ਕਰੇਗਾ। ਸੋਚਿਆ ਵੀ ਠੀਕ ਹੈ, ਨਾਮਦੇਵ ਠੀਕ ਹੈ, ਇਹ ਬੱਚਿਆਂ ਦੇ ਵਿੱਚ ਭਗਤੀ ਕਰਨ ਵਾਸਤੇ ਬਹਿੰਦਾ ਵੀ ਹੈ, ਹੁਣ ਪਤਾ ਨਹੀਂ ਵੀ ਅੰਦਰੋਂ ਕਿੰਨੀ ਕੁ ਭਾਵਨਾ ਹੈ, ਬੱਚਾ ਹੈ, ਪਰ ਪਿਤਾ ਜੀ ਨੂੰ ਲੱਗਿਆ ਵੀ ਇਹ ਮੰਨੇਗਾ ਇਹ ਔਰ ਇਹ ਕਰੇਗਾ ਵੀ। ਕੋਲ ਬਿਠਾ ਲਿਆ, ਕਹਿਣ ਲੱਗੇ, ਨਾਮਦੇਵ, ਮੈਨੂੰ ਕੁਛ ਦਿਨ ਵਾਸਤੇ ਬਾਹਰ ਜਾਣਾ ਪੈਣਾ ਤੇ ਵਿਠਲ ਦੀ ਸੇਵਾ ਤੂੰ ਅੱਜ ਤੋਂ ਤੂੰ ਕਰਿਆ ਕਰਨੀ। ਦੱਸੋ ਪਿਤਾ ਜੀ। ਬੜਾ ਖੁਸ਼ ਹੋਇਆ ਵੀ ਮੇਰਾ ਪਿਓ ਜਿਸ ਤਰ੍ਹਾਂ ਕਰਦਾ ਸੀ, ਹੁਣ ਮੈਨੂੰ ਵੀ ਉਸੇ ਤਰ੍ਹਾਂ ਕਰਨ ਨੂੰ ਸਮਾਂ ਮਿਲੇਗਾ, ਮੈਂ ਵੀ ਭੋਗ ਲਵਾਇਆ ਕਰਾਂਗਾ। ਮੈਨੂੰ ਦੱਸੋ ਤੇ ਨਾਮਦੇਵ ਜੀ ਦੇ ਪਿਤਾ ਜੀ ਨੇ ਕਿਹਾ ਵੀ ਗਊ ਨੂੰ ਬੜੇ ਪਿਆਰ ਨਾਲ ਚੋਣਾ, ਤੇਰੀ ਮਾਤਾ ਚੋ ਦਿਆ ਕਰੇਗੀ, ਤੂੰ ਇਸ਼ਨਾਨ ਕਰਨਾ ਬਹੁਤ ਸੁਚਮਤਾ ਦੇ ਨਾਲ, ਪਵਿੱਤਰਤਾ ਦੇ ਨਾਲ, ਭਗਵਾਨ ਨੂੰ ਭੋਗ ਲਵਾਉਣਾ ਤੇ ਭਗਵਾਨ ਨੂੰ ਭੋਗ ਲਵਾਉਣ ਤੋਂ ਪਹਿਲਾਂ ਤੂੰ ਕੁਝ ਵੀ ਖਾਣਾ ਪੀਣਾ ਨਹੀਂ। ਖੁਸ਼ ਹੋ ਗਿਆ, ਕਹਿੰਦਾ ਠੀਕ ਹੈ ਪਿਤਾ ਜੀ। ਤੇ ਭਗਤ ਨਾਮਦੇਵ ਜੀ ਦੇ ਪਿਤਾ ਜੀ ਬਾਹਰ ਚਲੇ ਗਏ ਤੇ ਹੁਣ ਨਾਮਦੇਵ ਜੀ ਜਿਹੜੀ ਡਿਊਟੀ ਪਿਤਾ ਜੀ ਦੀ ਲਾਈ ਸੀ ਉਹਨੂੰ ਨਿਭਾਉਣ ਲੱਗੇ। ਹੁਣ ਅੰਮ੍ਰਿਤ ਵੇਲੇ ਉੱਠੇ, ਇਸ਼ਨਾਨ ਕੀਤਾ, ਬੜੇ ਪਿਆਰ ਨਾਲ ਮਾਂ ਨੂੰ ਕਹਿੰਦੇ, ਮਾਂ ਮੈਨੂੰ ਗਊ ਚੋ ਦਿਓ, ਗਊ ਦਾ ਦੁੱਧ ਕੱਢ ਦਿਓ। ਹੁਣ ਮਾਂ ਨੇ ਇਸ਼ਨਾਨ ਪਾਣੀ ਬੜੇ ਸੁਚਮਤਾ ਪਵਿੱਤਰਤਾ ਦੇ ਨਾਲ ਗਊ ਨੂੰ ਚੋਇਆ ਦੁੱਧ, ਦੁੱਧ ਨਾਮਦੇਵ ਨੂੰ ਦਿੱਤਾ। ਨਾਮਦੇਵ ਨੇ ਉਸੇ ਤਰ੍ਹਾਂ ਜਿਵੇਂ ਪਿਤਾ ਜੀ ਗੜਵੇ ਦੇ ਵਿੱਚ ਜਲ, ਕਟੋਰੇ ਵਿੱਚ, ਕੌਲੇ ਦੇ ਵਿੱਚ ਅਹ ਦੁੱਧ ਪਾ ਕੇ ਬੜਾ ਸੁੰਦਰ ਥਾਲ ਸਜਾ ਕੇ ਉੱਪਰੋਂ ਪਿਆਰ ਨਾਲ ਸ਼ਰਧਾ ਨਾਲ ਢੱਕ ਕੇ ਤੇ ਹੁਣ ਵਿਠਲ ਦੇ ਕੋਲ ਪਹੁੰਚ ਗਏ। ਮੂਰਤੀ, ਔਰ ਹਿੰਦੂ ਧਰਮ ਦੇ ਵਿੱਚ ਮੂਰਤੀ ਪੂਜਾ ਹੈ, ਚਲੋ ਆਪੋ ਆਪਣੀ ਭਾਵਨਾ। ਚਲੇ ਗਏ ਤੇ ਅੱਗੇ ਹੁਣ ਥਾਲ ਰੱਖ ਕੇ ਅਰਦਾਸ ਕਰਨ ਲੱਗ ਪਏ ਵੀ ਭੋਗ ਲਾਓ, ਦੁੱਧ ਪੀਓ ਗੋਬਿੰਦੇ ਰਾਏ, ਅਰਦਾਸ ਲੱਗ ਪਏ ਕਰਨ। ਤੇ ਮੂਰਤੀ ਜਿਹੜੀ ਪੱਥਰ ਦੀ ਸੀ, ਨਾ ਅੱਜ ਤੋਂ ਪਹਿਲਾਂ ਉਹਨੇ ਦੁੱਧ ਪੀਤਾ ਸੀ ਤੇ ਨਾ ਹੀ ਅੱਜ ਪੀਣਾ ਸੀ, ਕਿਉਂਕਿ ਭਗਤ ਨਾਮਦੇਵ ਜੀ ਦੇ ਪਿਤਾ ਜੀ ਥਾਲ ਅੱਗੇ ਸਜਾ ਕੇ ਕੁਝ ਸਮਾਂ ਰੱਖ ਕੇ ਲੈ ਆਉਂਦੇ ਸੀ। ਹੁਣ ਇਹ ਗੱਲ ਪਿਤਾ ਜੀ ਨੇ ਨਹੀਂ ਦੱਸੀ ਵੀ ਥੋੜੇ ਸਮੇਂ ਬਾਅਦ ਉਵੇਂ ਚੁੱਕ ਲਿਆਈ, ਪਰ ਇੰਨਾ ਪਤਾ ਸੀ ਵੀ ਭਗਵਾਨ ਜੀ ਵਿਠਲ ਜੀ ਭੋਗ ਲਾਉਂਦੇ ਨੇ। ਹੁਣ ਰੱਖਦਾ ਥਾਲ ਅੱਗੇ, ਅਰਦਾਸਾਂ ਕਰੀ ਜਾਂਦਾ, ਥੋੜਾ ਸਮਾਂ ਦੇਖੀ ਜਾਂਦਾ ਵੀ ਭਗਵਾਨ ਜੀ ਤੇ ਦੁੱਧ ਛਕਦੇ ਹੀ ਨਹੀਂ। ਬੈਠਾ, ਭਗਵਾਨ ਜੀ ਦੁੱਧ ਛਕੋ, ਦੁੱਧ ਛਕੋ, ਦੁੱਧ ਛਕੋ, ਦੇਖੀ ਜਾਂਦਾ। ਘੜੀ ਬੀਤ ਗਈ, ਦੋ ਘੜੀਆਂ, ਤਿੰਨ ਘੜੀਆਂ, ਤੇ ਜਦੋਂ ਹੁਣ ਵਿਠਲ ਜੀ ਆਏ ਨਹੀਂ ਨਾ ਦੁੱਧ ਛਕਣ, ਤੇ ਭਗਤ ਨਾਮਦੇਵ ਜੀ ਕਹਿੰਦੇ, ਭੋਲੇ ਭਾਉ ਮਿਲੇ ਰਘੁਰਾਇਆ। ਭੋਲੇ ਭਾ ਕਹਿਣ ਲੱਗੇ ਵਿਠਲ ਜੀ, ਪਿਤਾ ਜੀ ਦੇ ਕੋਲੋਂ ਤਾਂ ਬੜੀ ਛੇਤੀ ਤੁਸੀਂ ਭੋਗ ਲਾ ਲੈਂਦੇ ਸੀ, ਮੇਰੇ ਕੋਲੋਂ ਇਹੋ ਜਿਹੀ ਕਿਹੜੀ ਗਲਤੀ ਹੋ ਗਈ ਜਿਹੜੀ ਮੇਰੇ ਕੋਲੋਂ ਤੁਸੀਂ ਭੋਗ ਨਹੀਂ ਲਾ ਰਹੇ ਔਰ ਇੰਨਾ ਸਮਾਂ ਮੈਨੂੰ ਬੀਤ ਗਿਆ।
ਔਰ ਮੇਰਾ ਵੀ ਪ੍ਰਣ ਹੈ, ਜਦੋਂ ਤੱਕ ਤੁਸੀਂ ਭੋਗ ਨਹੀਂ ਲਾਉਂਦੇ ਮੈਂ ਕੁਝ ਖਾਣਾ ਪੀਣਾ ਨਹੀਂ, ਕਿਉਂਕਿ ਜੇ ਤੁਸੀਂ ਭੋਗ ਨਾ ਲਾਇਆ ਤੇ ਮੇਰੇ ਪਿਤਾ ਜੀ ਮੈਨੂੰ ਆ ਕੇ ਨਾਰਾਜ਼ ਹੋਣਗੇ ਵੀ ਤੂੰ ਭਗਵਾਨ ਨੂੰ ਭੋਗ ਨਹੀਂ ਲਵਾਇਆ। ਭੋਲੀਆਂ ਗੱਲਾਂ, ਪਿਆਰ ਦੀਆਂ ਗੱਲਾਂ। ਤੇ ਸਾਧ ਸੰਗਤ ਪਰਮੇਸ਼ਰ ਨੂੰ ਉਸ ਪਿਆਰ ਦੀਆਂ ਗੱਲਾਂ ਨੇ ਬੰਨ੍ਹ ਲਿਆ। ਪਰਮੇਸ਼ਰ ਜੀ ਨਾਮਦੇਵ ਦੇ ਸਾਹਮਣੇ ਆ ਕੇ ਕਹਿਣ ਲੱਗੇ, ਲਿਆ ਬਈ, ਐਡੀ ਜਿੱਦ ਨਹੀਂ ਕਰੀਦੀ ਹੁੰਦੀ। ਤੇ ਜੇ ਕੋਈ ਦੁਨਿਆਵੀ ਸੋਚ ਰੱਖਣ ਵਾਲਾ ਹੁੰਦਾ ਵੀ ਰੱਬ ਅੱਗੇ ਆ ਗਿਆ, ਜਾਂ ਤਾਂ ਡਰ ਜਾਂਦਾ, ਜਾਂ ਬਹੁਤ ਕੁਝ ਮੰਗ ਲੈਂਦਾ, ਜਾਂ ਬੜਾ ਹੈਰਾਨ ਹੁੰਦਾ ਵੀ ਮੈਨੂੰ ਰੱਬ ਨੇ ਦਰਸ਼ਨ ਦਿੱਤੇ। ਪਰ ਭੋਲੇ ਭਾਉ ਨਾਮਦੇਵ ਜੀ ਕਹਿਣ ਲੱਗੇ, ਭਗਵਾਨ ਜੀ ਬੜੀ ਦੇਰ ਕਰ ਦਿੱਤੀ ਹੈ, ਹੁਣ ਆਏ ਹੋ। ਪਿਤਾ ਜੀ ਦੇ ਕੋਲੋਂ ਤਾਂ ਇੱਕਦਮ ਹੀ ਛਕ ਕੇ ਚਲੇ ਜਾਂਦੇ ਸੀ, ਥੋੜੇ ਸਮੇਂ ਬਾਅਦ ਹੀ ਉਹ ਥਾਲ ਭੋਗ ਲਵਾ ਕੇ ਲੈ ਜਾਂਦੇ ਸੀ। ਤੇ ਭਗਵਾਨ ਜੀ ਕਹਿੰਦੇ ਵੀ ਮੈਂ ਭਾਈ ਕਿਤੇ ਗਿਆ ਹੋਇਆ ਸੀ, ਠੀਕ ਹੈ, ਹੁਣ ਆ ਗਿਆ, ਲਿਆ ਦੁੱਧ। ਹੁਣ ਇੱਥੇ ਵੀ ਭੋਲੇ ਭਾਵ, ਜਦੋਂ ਦੁੱਧ ਛਕਣ ਲੱਗੇ ਨਾ, ਕਟੋਰਾ ਮੂੰਹ ਨੂੰ ਲਾਇਆ ਭਗਵਾਨ ਜੀ ਨੇ, ਤੇ ਨਾਮਦੇਵ ਜੀ ਕਹਿਣ ਲੱਗੇ, ਭਗਵਾਨ ਜੀ ਮੇਰੇ ਵਾਸਤੇ ਵੀ ਛੱਡ ਦਿਓ, ਤੁਸੀਂ ਤਾਂ ਸਾਰੇ ਹੀ ਛਕਣ ਲੱਗੇ। ਮੇਰੇ ਪਿਤਾ ਜੀ ਨੂੰ ਤੁਸੀਂ ਸਾਰਾ ਹੀ ਦੇ ਦਿੰਦੇ ਸੀ ਥੋੜਾ ਜਿਹਾ ਛਕ ਕੇ, ਹੁਣ ਤੁਸੀਂ ਕਟੋਰਾ ਮੂੰਹ ਨੂੰ ਲਾ ਲਿਆ, ਸਾਰੇ ਹੀ ਛਕਣ ਲੱਗੇ, ਮੈਂ ਵੀ ਛਕਣਾ ਹੈ। ਪਿਆਰ ਦੀਆਂ ਗੱਲਾਂ, ਰੱਬ ਵਸ ਭਗਤਾਂ ਨੇ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰੀਆਂ। ਪਿਓ ਤੇ ਪੁੱਤ ਦੀ ਗੱਲ ਹੋ ਰਹੀ ਹੈ। ਭਗਵਾਨ ਜੀ ਮੇਰੇ ਵਾਸਤੇ ਵੀ ਛੱਡ ਦਿਓ। ਭਗਵਾਨ ਜੀ ਬੜੇ ਖੁਸ਼ ਹੋਏ, ਬੜੇ ਖੁਸ਼ ਹੋਏ, ਵਾਹ ਵੀ ਵਾਹ, ਲੈ ਵੀ ਤੂੰ ਵੀ ਛਕ ਲੈ। ਆਪਣਾ ਸੀਤ ਪ੍ਰਸ਼ਾਦ ਪਰਮੇਸ਼ਰ ਨੇ ਭਗਤ ਨਾਮਦੇਵ ਜੀ ਨੂੰ ਦਿੱਤਾ। ਲਗਨ ਪਹਿਲਾਂ ਹੀ ਸੀ, ਅੰਦਰ ਬੀਜ ਨਾਮ ਦਾ ਪਹਿਲਾਂ ਹੀ ਸੀ, ਪਰ ਜਦੋਂ ਪਰਮੇਸ਼ਰ ਦਾ ਸੀਤ ਪ੍ਰਸ਼ਾਦ ਛਕ ਲਿਆ ਤੇ ਹੁਣ ਇੱਥੇ ਭਾਵਨਾ ਵਾਲੇ ਅੰਦਾਜ਼ਾ ਲਾ ਸਕਦੇ ਆ ਵੀ ਕੀ ਅਵਸਥਾ ਭਗਤ ਨਾਮਦੇਵ ਜੀ ਦੀ ਬਣ ਗਈ ਹੋਵੇਗੀ। ਭਗਤ ਨਾਮਦੇਵ ਜੀ ਹੁਣ ਰੋਜ਼ ਗਊ ਚੋਂਦੇ ਨੇ ਤੇ ਭੋਗ ਪਰਮੇਸ਼ਰ ਜੀ ਨੂੰ, ਠਾਕੁਰ ਜੀ ਨੂੰ ਲਵਾਉਂਦੇ ਨੇ। ਤੇ ਜਦੋਂ ਕੁਝ ਦਿਨਾਂ ਬਾਅਦ ਪਿਤਾ ਜੀ ਆਏ ਨਾ ਬਾਹਰੋਂ, ਜਿੱਥੇ ਕਿਤੇ ਗਏ ਹੋਏ ਸੀ, ਆ ਕੇ ਕਹਿਣ ਲੱਗੇ, ਨਾਮਦੇਵ ਭੋਗ ਠੀਕ ਠਾਕ ਲਵਾਉਂਦਾ ਰਿਹਾ? ਤੇ ਮਾਤਾ ਕਹਿਣ ਲੱਗੀ, ਪਹਿਲੇ ਦਿਨ ਇਹਨੇ ਬੜਾ ਸਮਾਂ ਲਾਇਆ, ਮੈਂ ਆਵਾਜ਼ਾਂ ਬਾਹਰੋਂ ਮਾਰਦੀ ਰਹੀ, ਇਹਨੇ ਕੁੰਡਾ ਨਹੀਂ ਖੋਲਿਆ, ਬਹੁਤ ਸਮੇਂ ਬਾਅਦ ਨਿਕਲਿਆ, ਪਰ ਹੁਣ ਰੋਜ਼ ਤੁਹਾਡੇ ਵਾਂਗੂ ਛੇਤੀ ਆ ਜਾਂਦਾ ਭੋਗ ਲਵਾ ਕੇ।
ਪੁੱਛਿਆ, ਨਾਮਦੇਵ ਭੋਗ ਠੀਕ ਠਾਕ ਲਵਾਉਂਦਾ ਸੀ? ਤੇ ਨਾਮਦੇਵ ਪਿਆਰ ਨਾਲ ਕਹਿੰਦਾ, ਪਿਤਾ ਜੀ, ਵਿਠਲ ਜੀ ਪਹਿਲੇ ਦਿਨ ਬੜੇ ਔਖੇ ਮੰਨੇ, ਬੜਾ ਸਮਾਂ ਲਾਇਆ, ਪਤਾ ਨਹੀਂ ਮੇਰੇ ਕੋਲੋਂ ਕੋਈ ਸੁੱਚਮਤਾ ਦੇ ਵਿੱਚ, ਪਵਿੱਤਰਤਾ ਵਿੱਚ, ਸਾਫ਼ ਸਫਾਈ ਵਿੱਚ ਕੋਈ ਕਮੀ ਰਹਿ ਗਈ ਜਾਂ ਮੈਨੂੰ ਵਾਜਾਂ ਮਾਰਨ ਵਿੱਚ ਕੋਈ ਕਮੀ ਰਹਿ ਗਈ, ਬੜਾ ਸਮਾਂ ਲਾਇਆ। ਤੇ ਫਿਰ ਆ ਗਏ ਛਕਣ ਵਾਸਤੇ, ਭੋਗ ਲਵਾਉਣ ਲਈ, ਭੋਗ ਲਾਉਣ ਵਾਸਤੇ ਆ ਗਏ ਵਿਠਲ। ਪਰ ਪਿਤਾ ਜੀ ਜਦੋਂ ਭੋਗ ਲਾਉਣ ਆਏ ਤੇ ਦੁੱਧ ਕਟੋਰੇ ਵਾਲਾ ਸਾਰਾ ਹੀ ਛਕਣ ਲੱਗੇ ਸੀ। ਹੁਣ ਤੁਹਾਨੂੰ ਤਾਂ ਕਟੋਰਾ ਪੂਰਾ ਹੀ ਦੇ ਦਿੰਦੇ ਨਾ, ਥੋੜਾ ਜਿਹਾ ਛਕਦੇ ਆ, ਮੇਰੇ ਕੋਲੋਂ ਸਾਰੇ ਹੀ ਛਕਣ ਲੱਗੇ। ਤੇ ਮੈਂ ਫਿਰ ਕਿਹਾ, ਭਗਵਾਨ ਜੀ, ਵਿਠਲ ਜੀ, ਮੇਰੇ ਪਿਤਾ ਜੀ ਨੂੰ ਤੁਸੀਂ ਇੰਨਾ ਦੇ ਦਿੰਦੇ ਹੋ ਛਕਣ ਨੂੰ, ਮੈਨੂੰ ਮੇਰੇ ਵਾਸਤੇ ਕੁਛ ਵੀ ਨਹੀਂ ਛੱਡਣਾ, ਕਟੋਰਾ ਹੀ ਮੂੰਹ ਨੂੰ ਲਾ ਲਿਆ ਸਾਰੇ ਹੀ ਛਕਣ ਵਾਸਤੇ। ਤੇ ਭਗਤ ਨਾਮਦੇਵ ਜੀ ਦੇ ਪਿਤਾ ਜੀ ਬੜੇ ਹੈਰਾਨ ਹੋ ਰਹੇ ਨੇ ਉਹਦੀਆਂ ਗੱਲਾਂ ਸੁਣ ਸੁਣ ਕੇ। ਕਹਿੰਦੇ ਕਟੋਰਾ ਮੂੰਹ ਨੂੰ ਲਾ ਲਿਆ? ਕਹਿੰਦੇ ਹਾਂਜੀ। ਕਹਿੰਦੇ ਜਦੋਂ ਮੈਂ ਬੇਨਤੀ ਕੀਤੀ ਫੇਰ ਛੱਡਿਆ ਥੋੜਾ ਜਿਹਾ, ਉਹ ਮੈਂ ਛਕਿਆ, ਤੇ ਹੁਣ ਇਹ ਆ ਵੀ ਅੱਧਾ ਉਹ ਛਕ ਲੈਂਦੇ ਨੇ ਰੋਜ਼ ਤੇ ਅੱਧਾ ਮੈਂ ਛਕ ਲੈਂਦਾ। ਜਦੋਂ ਇਹ ਗੱਲਾਂ ਸੁਣੀਆਂ ਬੜੇ ਹੈਰਾਨ ਹੋਏ ਪਿਤਾ ਜੀ, ਕਹਿਣ ਲੱਗੇ, ਨਾਮਦੇਵ ਇਸ ਤਰ੍ਹਾਂ ਇਸ ਤਰ੍ਹਾਂ ਅੱਗੇ ਕਦੇ ਨਹੀਂ ਹੋਇਆ। ਨਹੀਂ ਪਿਤਾ ਜੀ, ਭਗਵਾਨ ਜੀ ਆਉਂਦੇ ਨੇ, ਵਿਠਲ ਜੀ ਆਉਂਦੇ ਨੇ, ਮੇਰੇ ਨਾਲ ਗੱਲਾਂ ਕਰਦੇ ਨੇ, ਦੁੱਧ ਅੱਧਾ ਕਟੋਰਾ ਉਹ ਪੀਂਦੇ ਨੇ, ਅੱਧਾ ਕਟੋਰਾ ਮੈਂ ਪੀਂਦਾ। ਹੈਰਾਨ ਹੋ ਗਏ, ਕਹਿਣ ਲੱਗੇ, ਉਹ ਨਾਮਦੇਵ, ਪੀੜ੍ਹੀਆਂ ਹੋ ਗਈਆਂ ਨੇ ਵਿਠਲ ਦੀ ਸੇਵਾ ਕਰਦਿਆਂ ਨੂੰ ਸਾਨੂੰ, ਮੇਰੀ ਵੀ ਇੰਨੀ ਉਮਰ ਹੋ ਗਈ ਏ, ਪਰ ਜਿਵੇਂ ਤੂੰ ਭੋਗ ਲਵਾਇਆ ਇਸ ਤਰ੍ਹਾਂ ਭਗਵਾਨ ਨੂੰ ਕਿਸੇ ਨੇ ਭੋਗ ਨਹੀਂ ਲਵਾਇਆ, ਕਿਸੇ ਦੇ ਕੋਲੋਂ ਭਗਵਾਨ ਨੇ ਇਸ ਤਰ੍ਹਾਂ ਦੁੱਧ ਨਹੀਂ ਛਕਿਆ ਨਾਮਦੇਵ, ਜਿਸ ਤਰ੍ਹਾਂ ਤੇਰੇ ਕੋਲੋਂ ਛਕਿਆ। ਦੂਧ ਪੀਆਏ ਭਗਤ ਘਰ ਗਿਆ, ਨਾਮੈ ਹਰ ਕਾ ਦਰਸ਼ਨ ਪਏ। ਪਰਮੇਸ਼ਰ ਦਾ ਦੀਦਾਰ ਹੋ ਗਿਆ। ਜਦੋਂ ਪਰਮੇਸ਼ਰ ਦਾ ਦੀਦਾਰ ਹੋਇਆ, ਘਰ ਆ ਗਿਆ, ਇਸ ਤਰ੍ਹਾਂ ਦੀ ਕਿਰਪਾ ਹੋਣ ਲੱਗ ਪਈ, ਭਗਵਾਨ ਦੇ ਦਰਸ਼ਨ ਦੀਦਾਰੇ ਹੋਣ ਲੱਗ ਪਏ, ਬਸ ਫਿਰ ਨਾਮਦੇਵ ਭਗਵਾਨ ਦਾ ਹੀ ਹੋ ਕੇ ਰਹਿ ਗਿਆ। ਕੋਈ ਦੁਨਿਆਵੀ ਜਿਹੜੇ ਕਾਰੋ ਵਿਹਾਰ ਉਹਨਾਂ ਵਿੱਚ ਮਨ ਨਾ ਲੱਗਾ।
ਬਸ ਜਦੋਂ ਇਹ ਗੱਲਾਂ ਦਾ ਪਤਾ ਲੱਗਾ, ਪਿਤਾ ਜੀ ਨੂੰ ਪੁੱਛਿਆ ਵੀ ਅਸਲ ਗੱਲ ਕੀ ਹੈ। ਪਿਤਾ ਜੀ ਹੁਣ ਸਾਰਾ ਕੁਝ ਦੱਸਦੇ ਵੀ ਵਿਠਲ ਦੀ ਮੂਰਤੀ ਦੇ ਅੱਗੇ ਅਸੀਂ ਥਾਲ ਰੱਖਦੇ ਹੁੰਦੇ ਸੀ, ਅਰਦਾਸ ਕਰਦੇ ਸੀ, ਬਸ ਥੋੜੇ ਸਮੇਂ ਇੰਤਜ਼ਾਰ ਕਰਕੇ ਫਿਰ ਥਾਲ ਚੁੱਕ ਲੈਂਦੇ ਸੀ, ਪਰ ਤੂੰ ਤਾਂ ਇੱਕ ਨਿਆਰਾ ਹੀ ਕੰਮ ਕਰ ਦਿੱਤਾ ਹੈ, ਭੋਗ ਹੀ ਲਵਾ ਦਿੱਤਾ ਔਰ ਤੇਰੇ ਸਾਹਮਣੇ ਵਿਠਲ ਆਪ ਆ ਗਿਆ। ਔਰ ਜਦੋਂ ਨਾਮਦੇਵ ਨੂੰ ਇਹ ਗੱਲ ਦਾ ਪਤਾ ਲੱਗਾ ਵੀ ਭਗਵਾਨ ਆਏ ਨੇ ਜਿਹੜੇ ਕਦੇ ਕਿਸੇ ਦੇ ਸਾਹਮਣੇ ਨਹੀਂ ਆਉਂਦੇ, ਬਸ ਖੀਵਾ ਹੋ ਗਿਆ, ਉਹਦਾ ਹੀ ਹੋ ਗਿਆ। ਸਵਾਸ ਸਵਾਸ ਰੋਮ ਰੋਮ ਪਰਮੇਸ਼ਰ ਦੇ ਰੰਗ ਵਿੱਚ ਰੰਗਿਆ ਗਿਆ। ਸੋ ਭਗਤ ਨਾਮਦੇਵ ਜੀ ਦੀ ਲਗਨ ਪਰਮੇਸ਼ਰ ਦੇ ਨਾਲ ਲੱਗੀ। ਪੂਰੇ ਜੀਵਨ ਵਿੱਚ ਕਿੰਨੇ ਕੁ ਕੌਤਕ ਭਗਤ ਨਾਮਦੇਵ ਜੀ ਦੇ ਨਾਲ ਹੋਏ, ਬੜਾ ਲੰਮਾ ਵਿਸ਼ਾ ਹੈ, ਇਹ ਫੇਰ ਆਪਾਂ ਵਿਚਾਰ ਕਰਾਂਗੇ। ਭਗਤ ਜੀ ਦਾ ਜਨਮ ਦਿਹਾੜਾ ਹੈ, ਇਸ ਲਈ ਜਨਮ ਦੀ ਜਿਹੜੀ ਵਾਰਤਾ ਤੇ ਪਰਮੇਸ਼ਰ ਦੇ ਨਾਲ ਲਗਨ ਕਿਵੇਂ ਲੱਗੀ, ਇਹ ਵਿਚਾਰਨਾ ਬੜਾ ਜ਼ਰੂਰੀ ਹੈ। ਇਸ ਐਵੇਂ ਨਹੀਂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਬਾਣੀ ਭਗਤ ਨਾਮਦੇਵ ਜੀ ਦੀ ਦਰਜ ਕੀਤੀ ਗਈ। ਬੜੇ ਲੋਕ ਕੇਵਲ ਦੁਨਿਆਵੀ ਆਪਣੇ ਆਪ ਨੂੰ ਪ੍ਰਗਟ ਕਰਨ ਵਾਸਤੇ ਗੁਰੂ ਅਰਜਨ ਦੇਵ ਮਹਾਰਾਜ ਕੋਲ ਆਏ ਸੀ, ਆਪਣੀ ਆਪਣੀਆਂ ਲਿਖਤਾਂ, ਆਪਣੀ ਆਪਣੀ ਰਚਨਾ ਨੂੰ ਦਰਜ ਕਰਵਾਉਣ ਵਾਸਤੇ। ਕਿਸੇ ਦੀ ਦਰਜ ਨਹੀਂ ਕੀਤੀ ਗਈ। ਇੱਥੋਂ ਤੱਕ ਵੀ ਕਿਸੇ ਧਰਮ ਵਿਸ਼ੇਸ਼ ਵੱਲੋਂ ਆਪਣੇ ਧਰਮ ਦੀ ਸਿਫਤ ਲਿਖਵਾਉਣ ਦੇ ਵਾਸਤੇ ਵੀ ਜ਼ੋਰ ਪਾਇਆ ਗਿਆ। ਸ਼ਹਾਦਤ ਦਾ ਜਾਮ ਪੀਣਾ ਤਾਂ ਮਨਜ਼ੂਰ ਕਰ ਲਿਆ ਮੇਰੇ ਪਾਤਸ਼ਾਹ ਨੇ, ਪਰ ਇਸ ਤਰ੍ਹਾਂ ਕਿਸੇ ਦੀ ਸਿਫਤ, ਕਿਸੇ ਦੀ ਰਚਨਾ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਦਰਜ ਨਹੀਂ ਕੀਤਾ। ਪਰ ਭਗਤ ਨਾਮਦੇਵ ਜੀ ਦੀ ਰਚਨਾ ਦਰਜ ਹੋਈ। ਔਰ ਜਿਹੜੇ ਜਿਹੜੇ ਭਗਤ ਪੂਰਨ ਰੂਪ ਵਿੱਚ ਸਮਰਪਿਤ ਹੋਏ ਪਰਮੇਸ਼ਰ ਨੂੰ, ਉਹਨਾਂ ਦੀਆਂ ਰਚਨਾਵਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਦਰਜ ਹੋਈਆਂ। ਭਗਤ ਕਬੀਰ ਜੀ, ਫਰੀਦ ਜੀ, ਸਧਨਾ ਜੀ, ਸੈਣ ਜੀ, ਪੀਪਾ ਜੀ, ਨਾਮਦੇਵ ਜੀ, ਜਿੰਨੇ ਵੀ ਭਗਤ, ਸਾਰੀਆਂ ਦੀਆਂ ਰਚਨਾਵਾਂ ਦਰਜ ਹੋਈਆਂ ਜਿਹੜੇ ਸੱਚ ਵਿੱਚ ਪਰਮੇਸ਼ਰ ਨੂੰ ਸਮਰਪਿਤ ਸੀ। ਕੁਰਬਾਨ ਜਾਈਏ ਐਸੇ ਭਗਤਾਂ ਤੋਂ, ਭਗਤ ਨਾਮਦੇਵ ਜੀ ਦੇ ਉੱਤੋਂ, ਜਿਨ੍ਹਾਂ ਨੇ ਪਰਮੇਸ਼ਰ ਦੇ ਦੀਦਾਰ ਕੀਤੇ, ਦਰਸ਼ਨ ਕੀਤੇ।